ਇਹਨਾਂ ਨੂੰ ਕਹੋ ਇੱਕ ਦੋ ਦਿਨ ਹੋਰ ਕਰ ਲਓ। ਠੀਕ। ਨਾਂ ਨੂੰ ਕਰ ਲਿਓ ਸਾਰਿਆਂ ਦੇ ਨੋਟ।
ਨੋਟ ਕੀਤੇ ਆ, ਮੈਂ ਲੈ ਕੇ ਪਾਈ ਪਾਈ ਦਾ ਹਿਸਾਬ
ਹਾਂ। ਤਾਂ ਮੈਂ ਕਿਹਾ ਸਿਰ ਚਾਹੀਦਾ, ਸਿਰ ਲੈ ਲਓ। ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਨੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ। ਔਰ ਤੁਸੀਂ ਕੁਛ ਨਹੀਂ ਬਣਨੇ। ਛਿੱਤਰ ਦੇਖਿਓ ਇੱਧਰ ਕਿੱਦਾਂ ਦੇ।
ਹੰਸਰਾਜ ਜੀ।
ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ 2 ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ ਜਿਹੜੀਆਂ ਜ਼ਿਆਦਤੀਆਂ। ਮੇਰੀ ਬੋਲੀ ਜ਼ਰੂਰ ਨਰਮ ਹੈ।
ਕੋਈ ਨਹੀਂ, ਕੋਈ ਨਹੀਂ ਬੋਲੀ।
ਤੇ ਮੇਰੇ ਜਿਹੜੇ ਕੰਮ ਹੈ ਨਾ, ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਚੋਂ ਸਾਰੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾਲਿਆਂ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ। ਹੈਂ? ਇਹ ਤੇ ਮੇਰੇ ਸਾਂਭੇ ਹੋਏ ਆ, ਮੈਂ ਮਿੰਨਤਾਂ ਪਾਉਂਦਾ ਰਹਿੰਦਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰੋ ਪਿੰਡ 'ਚ। ਰੋਜ਼ ਅਪੀਲ ਕਰਦਾ, ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ, ਅੱਗ ਲਾ ਦਿੰਦਾ ਧਰਤੀ ਨੂੰ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ, ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਹੇ ਆ। ਔਰ 2 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ, ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂ ਗਾ। ਪੈਰਾਂ 'ਚ ਪਿਆ ਨੂੰ, ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ। ਮੈਂ ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ, ਸਿਰ ਲੈ ਲਓ। ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਨੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ। ਔਰ ਤੁਸੀਂ ਕੁਛ ਨਹੀਂ ਬਣਨੇ। ਛਿੱਤਰ ਦੇਖਿਓ ਇੱਧਰ ਕਿੱਦਾਂ ਦੇ।
ਹੰਸਰਾਜ ਜੀ।
ਤੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ, ਇਹ ਹੁਣ ਯੁੱਗ ਪਲਟਣਾ ਹੈ।
ਹਾਂਜੀ।
ਦੱਸ ਦਿਓ ਤੁਸੀਂ ਕਿ ਯੁੱਗ ਪਲਟਣ ਲੱਗਾ ਹੁਣ। ਤੁਹਾਡਾ ਨਾਂ ਹੀ ਇਦਾਂ ਦਾ ਹੈ।
ਹਾਂਜੀ।
ਤੇ ਫਿਰ ਤੁਸੀਂ ਰੱਥ ਵਾਲੇ ਆ ਤੇ ਫਿਰ ਤੁਹਾਨੂੰ ਅਰਜਨ ਨੂੰ ਲਿਆਉਣ ਲਈ ਥੋੜਾ ਤਕਲੀਫ
ਹੈ। ਸਾਡਾ ਅਰਜਨ ਠੀਕ ਹੈ ਜੀ।
ਕ੍ਰਿਸ਼ਨ ਨੇ ਰੱਥ ਚਲਾਇਆ ਸੀ ਤੇ ਅਰਜੁਨ ਨੇ ਤੀਰ ਚਲਾਏ ਸੀ। ਤੇ ਰੱਥ ਚਲਾਉਣ ਵਾਲੇ ਨੂੰ ਥੋੜੀ ਬਹੁਤੀ ਤਕਲੀਫ ਤਾਂ ਹੁੰਦੀ ਹੈ।
ਹੁੰਦੀ ਹੈ ਜੀ।
ਤੇ ਬਾਬਾ ਜੀਵਨ ਸਿੰਘ ਦੀ ਸੈਨਾ ਥੱਕਣ ਲੱਗੀ ਹੈ?
ਨਹੀਂ ਜੀ।
ਅੱਕਣ ਲੱਗੀ ਹੈ?
ਨਹੀਂ।
ਡਰਨ ਲੱਗੀ ਕਿਸੇ ਤੋਂ?
ਨਹੀਂ।
ਇਹਨਾਂ ਨੂੰ ਕਹੋ ਇੱਕ ਦੋ ਦਿਨ ਹੋਰ ਕਰ ਲਓ।
ਠੀਕ ਹੈ ਜੀ।
ਨਾਂ ਨੂੰ ਕਰ ਲਿਓ ਸਾਰਿਆਂ ਦੇ ਨੋਟ।
ਨੋਟ ਕੀਤੇ ਆ, ਮੈਂ ਲੈ ਕੇ ਪਾਈ ਪਾਈ ਦਾ ਹਿਸਾਬ
ਹਾਂ। ਤੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ, ਇਹ ਹੁਣ ਯੁੱਗ ਪਲਟਣਾ ਹੈ।
ਹਾਂਜੀ।
ਦੱਸ ਦਿਓ ਤੁਸੀਂ ਕਿ ਯੁੱਗ ਪਲਟਣ ਲੱਗਾ ਹੁਣ।
ਧੰਨਵਾਦ।
ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਫਿਰ ਯੁੱਗ ਪਲਟਦਾ ਹੁੰਦਾ। ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ, ਉਹ ਸਭ ਤੋਂ ਅੱਗੇ ਹੁੰਦੇ। ਜਿਹੜੇ ਬਹੁਤ ਖੱਬੀ ਖਾਨ, ਪਾਟੇ ਖਾਨ ਬਣ ਜਾਂਦੇ, ਉਹ ਪਿੱਛੇ ਚਲ ਜਾਂਦੇ ਹੁੰਦੇ ਆ।
ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ, ਉਹਨੇ ਰੋਟੀ ਖਾਣ ਜੋਗੇ ਕਰਤੇ। ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨਾ। ਮੇਰੀ ਬੋਲੀ ਜ਼ਰੂਰ ਨਰਮ ਆ।
ਕੋਈ ਨਹੀਂ, ਕੋਈ ਨਹੀਂ, ਬੋਲੀ।
ਤੇ ਮੇਰੇ ਜਿਹੜੇ ਕੰਮ ਆ ਨਾ, ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਚੋਂ ਸਾਰੇ। ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ 2 ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ, ਜਿਹੜੀਆਂ ਜ਼ਿਆਦਾ।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਉਹਨਾਂ ਨੂੰ ਕਹੋ, ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾਲਿਆਂ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ, ਹੋਰ ਖਾਂਦੇ ਡਾਂਗਾਂ। ਹੈਂ? ਇਹ ਤੇ ਮੇਰੇ ਸਾਂਭੇ ਹੋਏ ਆ, ਮੈਂ ਮਿੰਨਤਾਂ ਪਾਉਂਦਾ ਰਹਿੰਦਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰੋ ਪਿੰਡ 'ਚ। ਰੋਜ਼ ਅਪੀਲ ਕਰਦਾ, ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ, ਅੱਗ ਲਾ ਦਿੰਦਾ ਧਰਤੀ ਨੂੰ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ, ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਹੇ ਆ। ਔਰ 2 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ, ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂ ਗਾ। ਪੈਰਾਂ 'ਚ ਪਿਆ ਨੂੰ, ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ। ਮੈਂ ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ, "ਸਿਰ ਚਾਹੀਦਾ, ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ।" ਇਹਨਾਂ ਨੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ। ਔਰ ਤੁਸੀਂ ਕੁਛ ਨਹੀਂ ਬਾਹੁਣੇ। ਛਿੱਤਰ ਦੇਖਿਓ ਇੱਧਰ ਕਿੱਦਾਂ ਦੇ।
ਹੰਸਰਾਜ ਜੀ, ਹੰਸਰਾਜ ਜੀ।
ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਕੁਛ ਨਹੀਂ ਕਰਨਾ। ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ, ਇੱਕ ਫੋਨ ਕਰ ਦੇਣਾ। ਮੇਰਾ ਨੰਬਰ ਹੈ 98151 ਤੇ 55555, ਜਿਹੜਾ ਮੈਂ ਹੀ ਚੁੱਕਦਾ। 98151।
ਕਰ ਲੈ ਨੋਟ।
ਕਰ ਲਓ, ਕਰ ਲਓ।
ਕਰ ਲੈ ਨੋਟ, ਕਰ ਲਓ।
ਸਾਨੂੰ ਤਾਂ ਲਿਖ ਕੇ ਦਿਓ ਜੀ।
ਨਹੀਂ, ਨਹੀਂ, ਕੋਈ ਨਾ, ਕੋਈ ਨਹੀਂ, ਦੇ ਦਾਂਗੇ।
ਕ੍ਰਿਸ਼ਨ ਜੀ ਲਿਖ ਕੇ। 98151, ਅੱਗੇ 5 5, 55555।
ਸਰ, ਇੱਕ ਬੇਨਤੀ ਹੈ।
ਤੁਹਾਨੂੰ ਹੁਣ ਕੋਈ ਗਾਲ ਕੱਢੇ, ਮੈਨੂੰ ਫੋਨ ਕਰ ਲੈਣਾ, ਮੇਰੇ ਕੋਲ ਨੰਬਰ ਫੀਡ ਕਰਦਾ ਮੈਂ।
ਨੰਬਰ ਮੇਰਾ ਹਾਂ, ਨੰਬਰ ਮੇਰਾ।
98151 ਜੀ।
98151, ਅੱਗੇ 5 5।
5 5।
ਅੱਗੇ ਕੀ ਹੈ? ਅੱਗੇ ਪੈ ਜਾ ਤੂੰ। 55। ਉਸ ਪੰਜਾਬੀ ਚ ਬੋਲ ਰਿਹਾ ਮੈਂ। 98151 5 5, 55 555, 5 5। ਕੋਈ ਤੁਹਾਨੂੰ ਤੰਗ ਕਰੇ, ਫੋਨ ਕਰੋ ਆਪਣੇ ਭਰਾ ਨੂੰ। ਦੇਖੋ ਜਲਵਾ ਫਿਰ ਮਾਲਕ ਦੀ ਦਇਆ। ਯਾਰ, ਮੈਂ ਕਹਿੰਦਾ ਸ਼ਰਾਫਤ ਨਾਲ ਚੱਲੀਏ।
ਸ਼ੁਕਰ ਹੈ।
ਸ਼ਰਾਫਤ ਨਾਲ ਚੱਲੀਏ, ਸ਼ਰਾਫਤ।
ਸ਼ੁਕਰ ਹੈ।
ਸਾਡੇ ਸਤਿਗੁਰਾਂ ਨੇ ਕਿਹਾ ਸੀ, ਬੇਟਾ ਇਹ ਤੇਰਾ ਇਮਤਿਹਾਨ ਆ, ਪੁੱਤਰ ਇਹ 'ਚ ਫੇਲ ਨਹੀਂ ਹੋਣਾ। ਜੇ ਏਦਾਂ ਘਰਾਂ 'ਚ ਆ ਕੇ ਗਾਲੀ ਗਲੋਚ ਕਰਦੇ ਆ ਧੀਆਂ ਭੈਣਾਂ ਨੂੰ, ਕੀ ਕਿਹਾ ਕਿ ਉਹਨੇ ਤੁਹਾਨੂੰ ਕੀ ਕਿਹਾ?
ਮੋੜਤਾ ਜੀ ਸਾਨੂੰ ਸਰ ਜੀ,
ਨਹੀਂ ਸੰਗਤਾਂ ਮੁੜੀਆਂ ਜੀ, ਅਸੀਂ ਆਉਂਦੇ
ਘਰ ਗਾਲ ਦਿਆਂਗੇ ਤੁਹਾਡਾ, ਤੁਹਾਨੂੰ ਅਸੀਂ ਘਰਾਂ 'ਚ ਨਹੀਂ ਵੜਨ ਦੇਣਾ।
ਹੈਂ?
ਕੁੱਤੇ ਕਮੀਨੇ ਭਾਜਪਾ ਦੇ ਗੁੰਡੇ ਭਾਜਪਾ ਨਾਲ ਰਲੇ, ਜੋ ਸ਼ਬਦ ਉਹਨਾਂ ਨੇ ਭੈੜੇ ਬੋਲੇ ਸੀ ਧੀਆਂ ਭੈਣਾਂ
ਉਹਨਾਂ ਨੂੰ ਕਹੋ ਤੁਸੀਂ ਹੁਣ ਪਤਾਲਪੁਰੀ 'ਚ ਜਾਣ ਵਾਲੇ ਆ। ਪਤਾਲਪੁਰੀ ਦੇਖੀ ਕਦੀ ਕਿਸੇ ਨੇ? ਦੇਖੀ ਨਹੀਂ ਅੱਜ ਤੱਕ?
ਨਹੀਂ ਦੇਖੀ ਜੀ।
ਤੁਸੀਂ ਕਹੋ ਹੁਣ ਜਾਣ ਵਾਲੇ, ਯੁੱਗ ਪਲਟਣ ਵਾਲਾ ਆ। ਉਹ
ਸ਼ੁਕਰ ਹੈ, ਸ਼ੁਕਰ ਹੈ ਮੇਰੇ ਮਾਲਕ, ਸ਼ੁਕਰ ਹੈ।
ਬਾਜਾਂ ਵਾਲਾ ਬਾਪੂ ਸਾਡਾ ਰਾਖਾ ਤੇ ਬਾਬਾ ਜੀਵਨ ਸਿੰਘ, ਧੀਰ ਸਿੰਘ, ਵੀਰ ਸਿੰਘ, ਤੇ ਜਦੋਂ ਨਾਗਣੀ ਤੇ ਬਾਗਣੀ ਵੱਜੀ ਨਾ ਇਹਨਾਂ ਦੇ, ਠੀਕ ਹੋ ਜਾਣਗੇ, ਓਕੇ ਰਿਪੋਰਟ ਹੋ ਜਾਊ। ਬੋਲੇ ਸੋ ਨਿਹਾਲ। ਦੁਨੀਆ 'ਚ ਜਾਣੀ ਆ ਰਿਕਾਰਡਿੰਗ।
ਸਾਡੇ 400 ਬੰਦੇ ਦਾ ਇਕੱਠ ਸੀਗਾ ਜੀ ਇੱਥੇ।
ਅੱਜ ਤੋਂ ਪਹਿਲਾਂ ਮੈਂ ਕਦੀ ਏਦਾਂ ਬੋਲਿਆ? ਕਦੀ ਨਹੀਂ ਬੋਲਿਆ। ਜੇ ਏਦਾਂ ਧੀ ਦੀ ਭੈਣ ਦੀ ਘਰਾਂ 'ਚ ਆ ਕੇ ਕਰਨਗੇ ਉਹ, ਤੇ ਫਿਰ ਦੇਖਿਓ ਤੁਸੀਂ, ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਸ਼ਰੀਫ ਹੋ ਸਕਦਾ, ਲੇਕਿਨ ਬੇਗੈਰਤ ਨਹੀਂ ਹੋ ਸਕਦਾ।
ਠੀਕ ਹੈ।
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ।
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ ਐਸੀ।
ਸ਼ੁਕਰ ਹੈ।
ਤੇ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ। ਆ ਹੁਣ ਪੁੱਛ ਰਹੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ, ਮਿਲ ਹੀ ਰਿਹਾ, ਐਵੇਂ ਤਾਂ ਨਹੀਂ ਕਹਿ ਰਿਹਾ ਸੀ।
ਮਿਲਦਾ ਜੀ।
ਹਾਂ, ਮਿਲਦਾ ਤਾਂ ਫਿਰ ਉਹੋ ਹੀ ਗਰੀਬ ਗਰੀਬ ਘਰ ਜੰਮਿਆ ਸੀ। ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ। ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ। ਮਾਂ ਦੀ ਸੀਸ ਲੱਗ ਗਈ। ਅੱਜ ਤੁਹਾਡਾ ਪ੍ਰਧਾਨ ਮੰਤਰੀ ਹੈ, ਗਰੀਬ ਦਾ ਪੁੱਤ।
ਹਾਂ ਹਾਂ।
ਤੇ ਆਹ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ।
ਸ਼ੁਕਰ ਹੈ।
ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ, ਪਰ ਗਰੀਬੀ ਕੀ ਹੁੰਦੀ ਹੈ।
ਸ਼ੁਕਰ ਹੈ, ਜੈ ਜੈ।
ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨਾਲ ਕਰਨੀ। ਜਿਹੜਾ ਕਰੇਗਾ, ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ ਸਿਰਫ, ਦੇਖ ਲਾਂਗੇ ਜੋ ਹੋਊਗਾ।
ਧੰਨਵਾਦ।
ਤੇ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ।
ਅਸੀਂ ਤਾਂ ਹਰਖ ਮੱਠਾ ਬਟਨ ਦਬਾ ਦਬਾ ਕੇ ਹੀ ਕਰਨਾ, ਹੋਰ ਨਹੀਂ ਕਰਨਾ।
ਇਹੋ ਹੀ ਤਰੀਕਾ, ਇਹੋ ਹੀ ਤਰੀਕਾ ਹੈ।
ਬਸ।
ਇਹੋ ਹੀ ਤਾਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ, ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ। ਇਹ ਬਣਨੇ ਆ ਕਾਨੂੰਨ, ਦੇਖ ਲਿਓ।
ਠੀਕ।
ਇਹ ਬਣ ਕੇ ਰਹਿਣੇ ਆ।
ਸੋ ਕਹਿ ਤਾਂ ਠੀਕ ਹੈ।
ਜੋ ਲਾਈਨ 'ਚ ਸਭ ਤੋਂ ਪਿੱਛੇ, ਉਹ ਅੱਗੇ ਆਉਣਗੇ। ਇਹ ਮਾਲਕ ਦੀ, ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ इन्हीं की कृपा से सजे हम हैं। ਉਹਨਾਂ ਨੇ ਇਹ ਵੀ ਕਿਹਾ ਸੀ, इन्हीं सिखों को मैं ਪਾਤਸ਼ਾਹੀ ਦਊਂਗਾ। ਹੁਣ 350-400 ਸਾਲ ਦਾ ਵਾਅਦਾ ਕੀਤਾ, ਉਹ ਟਾਈਮ ਆ ਗਿਆ।
ਵਾਹ ਜੀ, ਵਾਹ ਜੀ, ਸ਼ੁਕਰ ਹੈ।
ਮਾਲਕ ਕਿਰਪਾ ਕਰੇ, ਸੱਚਾ ਪਾਤਸ਼ਾਹ ਰਹਿਮ ਕਰੇ।
ਸ਼ੁਕਰ ਹੈ, ਸ਼ੁਕਰ।
ਸਾਡੀ ਲੜਾਈ ਰੱਬ ਜੋ ਲੜ ਰਿਹਾ ਹੈ, ਆਪੇ ਦੇਖਿਓ ਸਮਾਂ ਆ ਜਾਣਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ।
ਹਾਂਜੀ, ਹਾਂਜੀ, ਹਾਂਜੀ ਸਰ ਜੀ, ਉਹਨਾਂ ਨੇ ਕਰਵਾਈ। ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕਿਉਂਕਿ ਸਾਡਾ ਭਰਾ ਤਾਂ ਇਦਾਂ ਦਾ, ਉਹਦਾ ਗਲਾ 15 ਪਿੰਡਾਂ 'ਚ ਆਵਾਜ਼ ਜਾਊਗੀ।
ਮੱਗ ਫਟਿਆ ਹੋਇਆ ਦਾਤੇ ਦੀ ਰਹਿਮਤ ਨਾਲ।
ਬਸ ਉਹ ਤਾਂ ਸੁਣ ਗਈ।
ਰੌਲਾ ਹੀ ਕੋਈ ਨਹੀਂ, ਕਹਾਣੀ ਹੀ ਕੋਈ ਨਹੀਂ।
ਚਲੀ ਜਾਣੀ ਆਵਾਜ਼।
ਬੱਤੀਆਂ ਬੁੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੁੱਤੀਆਂ ਥੋੜੀ ਹੁੰਦੀਆਂ ਸੀ। ਜਦੋਂ ਅਸੀਂ ਗਾਉਂਦੇ ਹੁੰਦੇ, ਵੇਲ ਜੀ ਵੇ, ਸਾਨੂੰ ਉਹ ਵੀ ਗਾਣਾ ਯਾਦ ਹੈ। ਇਸ ਕਰਕੇ ਗਾਵਾਂਗੇ, ਜਸ਼ਨ ਕਰਾਂਗੇ।
ਠੀਕ ਹੈ ਜੀ, ਸ਼ੁਕਰ ਹੈ,
ਤੁਸੀਂ ਰਾਜੀ ਰਹੋ, ਖੁਸ਼ ਰਹੋ, ਮੇਰੀ ਉਹ।